ਡੇਰਾ ਮੁਖੀ ਗਰਮੀਤ RAM ਰਹੀਮ ਦਾ ਮਾਮਲਾ ਲਗਾਤਾਰ ਭਖ ਦਾ ਜਾ ਰਿਹਾ ਉੱਥੇ ਹੀ ਬੀਤੇ ਦੇ ਨੀ ਵਿਧਾਨ ਸਭਾ ਦੇ ਸੈਸ਼ਨ ਦੌਰਾਨ ਜਦੋਂ ਵਿਰੋਧੀ ਧਿਰ ਦੇ ਵੱਲੋਂ ਸੈਸ਼ਨ ਦੇ ਵਿੱਚ ਜਿਹੜਾ ਗਰਮੀਤ RAM ਮਰੀਦ 2.5 ਸਾਲਾਂ ਤੋਂ ਕੇਸ ਚੱਲ ਰਿਹਾ ਉਸ ਨੂੰ ਮਨਜ਼ੂਰੀ ਨਾ ਦੇਣ ਦਾ ਮੁੱਦਾ ਚੱਕਿਆ ਗਿਆ ਤਾਂ ਉੱਥੇ ਹੀ ਪੰਜਾਬ ਸਰਕਾਰ ਦੇ ਵੱਲੋਂ ਜਿੱਦਾਂ ਕੋਈ ਵੀ ਜਵਾਬ ਨਹੀਂ ਦਿੱਤਾ ਜਦੋਂ ਚੱਲਦੇ ਹਨ ਵਿਰੋਧੀ ਧਿਰ ਦੇ ਵੱਲੋਂ ਚੰਗਾ ਹਗਾਮਾ ਕੀਤਾ ਗਿਆ ਹਾਲਾਂਕਿ ਦੌਰਾਨ ਵਿਧਾਨ ਸਭਾ ਸੈਸ਼ਨ ਜਿਹੜਾ ਕੁਝ ਸਮੇਂ ਲਈ ਮੌਲਤੀ ਵੀ ਕੀਤਾ ਗਿਆ ਸੀ ਪਰ ਲਗਾਤਾਰ ਡੇਰਾ ਮੁਖੀ ਰਾਮ ਰਹੀ ਦਾ ਮਾਮਲਾ ਜਿਹੜਾ ਵਿਰੋਧੀ ਧਿਰ ਦੇ ਵੱਲੋਂ ਲਗਾਤਾਰ 50 ਸਰਕਾਰ ਨੂੰ ਲੈ ਕੇ ਘੇਰਾ ਜਾ ਰਿਹਾ ਇਹ ਸੈਸ਼ਨ ਨੇਗਾ ਇਹ ਪੰਜਾਬ ਦੇ 3 ਕਰੋੜ ਲੋਕਾਂ ਨਾਲ ਕੋਜਾ ਮਜ਼ਾਕ ਹੈ ਇਸ ਨੂੰ ਆਪਾਂ ਮੰਦਰ ਮੰਨਦੇ ਹਾਂ ਜਮਹੂਰੀਅਤ ਦਾ ਔਰ ਇਸ ਮੰਦਰ ਦੀਆਂ ਮੀਟਿੰਗਾਂ 6 ਮਹੀਨਾ ਕਿਉਂਕਿ 6 ਮਹੀਨੇ ਦੀ ਕਨਸਟੀਟਿਊਸ਼ਨਲ ਆਬਲੀਗੇਸ਼ਨ ਹੈ ਵਰਨਾ ਇਹ ਨਹੀਂ ਇਹ ਵੀ ਨਹੀਂ ਸੱਤਣਾ ਸਿਰਫ ਦੋ ਸਿਟਿੰਗਸ ਆ ਅੱਜ ਜਿਹੜਾ ਸਾਨੂੰ ਸੱਦਿਆ 1 ਕਰੋੜ ਰੁਪਇਆ ਬਰਬਾਦ ਕਰਨ ਚੱਲੇ ਆ ਖੋਤੀ ਆਮ ਆਦਮੀ ਪਾਰਟੀ ਵਾਲੇ ਕਿਉਂਕਿ ਅ ਇਹਦਾ ਖਰਚਾ ਇੱਕ ਦਿਨ ਦਾ ਆਪ ਹੀ ਇਹਨਾਂ ਨੇ ਗਿਣਾਇਆ ਹੋਇਆ ਕਿ 70-80 ਲੱਖ ਰੁਪਏ ਖਰਚਦੇ ਹੁਣ ਤਾਂ ਲਾਈਵ ਅ ਪ੍ਰੋਸੀਡਿੰਗਸ ਹੁੰਦੀਆਂ ਪਲੱਸ ਜਿੱਦਾਂ ਕਹਿੰਦੇ ਕਿ ਸਮੇਂ ਦੇ ਨਾਲ ਹਰ ਇੱਕ ਚੀਜ਼ ਮਹਿੰਗੀ ਹੋ ਰਹੀ ਹੈ 1 ਕਰੋੜ ਰੁਪਇਆ 15 ਮਿੰਟਾਂ 'ਚ ਸ਼ਰਧਾਂਜਲੀਆਂ ਦੇ ਕੇ ਉੱਠ ਜਾਣਾ ਕੀ ਅੱਜ ਸ਼ਰਧਾਂਜਲੀਆਂ ਦੇ ਕੇ ਬਿਜ਼ਨਸ ਨਹੀਂ ਕਰ ਸਕਦੇ ਡਿਸਕਸ਼ਨ ਨਹੀਂ ਕਰਾ ਸਕਦੇ ਸੀ ਕਿੰਨੇ ਇਹ ਮਸਲੇ ਨੇ ਬੇਅਦਬੀਆਂ ਲਟਕਰੀਆਂ ਨੇ ਡੇਰਾ ਬੱਬਾ ਸੱਚਾ ਸੌਦਾ ਦੇ ਬਾਬੇ ਨੂੰ 295 A ਦੀ ਜਿਹੜੀ ਪ੍ਰੋਸੀਕਿਊਸ਼ਨ ਸੈਂਕਸ਼ਨ ਦੇਣੀ ਚੀਫ ਮਿਨਿਸਟਰ ਨੇ 2 ਸਾਲ ਦੀ ਫਾਈਲ ਦੇ ਕੋਲ ਪਈ ਐਜ਼ ਅ ਹੋਮ ਮਿਨਿਸਟਰ। ਔਰ ਬੁੱਡੇ ਨਾਲੇ ਦਾ ਇਹਨਾਂ ਦਾ ਆਪਣਾ ਐਮਐਲਏ ਨੇ ਨੀ ਪੱਥ ਢਾਤਾ ਗੁਰਪ੍ਰੀਤ ਸਿੰਘ ਗੋਗੀ ਨੇ। ਇਹ ਹੱਥ ਕਿਹੜੇ ਕਰਤੇ ਕਿ ਸਾਡੀ ਸਰਕਾਰ ਫੇਲ ਹੈ। ਬੁੱਡੇ ਦਰਿਆ ਨੇ ਅੱਗੇ ਤੋਂ ਵੀ ਜ਼ਿਆਦਾ ਪੋਲੂਸ਼ਨ ਕ੍ਰੀਏਟ ਕਰਤੀ ਆ ਸਤਲੁਜ ਦਰਿਆ ਦੇ ਵਿੱਚ ਜਿਹੜਾ ਮਾਲਵਾ ਹੈ ਉਹ ਜਿੰਨਾ ਵਾਟਰ ਵਰਕਸ ਆ ਸਾਰਾ ਕੈਂਸਰ ਤੇ ਪੀੜਤ ਤੇ ਕੰਤਲਾਤ ਤੇ ਪੋਲੂਟਡ ਤੇ ਜ਼ਹਿਰੀਲਾ ਪਾਣੀ ਪੀਣ ਤੇ ਮਜਬੂਰ ਕਰਦੇ ਐ ਏਮਪਲੋਇਜ਼ ਦੇ ਕਿੰਨੇ ਇਸ਼ੂਜ਼ ਨੇ ਪੁਲਿਸੀਆਂ ਜੁਆਇਨਿੰਗਸ ਨੇ ਏਮਪਲੋਇਜ਼ ਦੇ ਮੈਟਰਸ ਨੇ ਐਸਸੀ ਬੱਚਿਆਂ ਦੀ ਸਕਾਲਰਸ਼ਿਪ ਸਕੀਮ ਲਗਭਗ 1000 ਕਰੋੜ ਰੁਪਏ ਕੇਂਦਰ ਸਰਕਾਰ ਦੇ ਰਹੀ ਐ ਪਰ ਕਿਉਂਕਿ ਸਰਕਾਰ 250 ਕਰੋੜ ਰੁਪਏ ਮੈਚਿੰਗ ਨਹੀਂ ਪਾ ਰਹੀ ਤੇ ਇਸ ਕਰਕੇ ਉਹ ਨਹੀਂ ਕਰ ਸਕੇ ਸੋ देयर ਆ ਟਨਜ਼ ਐਂਡ ਟਨਜ਼ ਆਫ ਇਸ਼ੂਜ਼ ਲੇਕਿਨ ਦੋ ਸਿਟਿੰਗਸ ਵਿੱਚ ਕੀ ਕਰਾਂਗੇ ਤੇ ਲੈਜਿਸਲੇਟਿਵਲੀ ਬਿਜ਼ਨਸ ਲੱਗਦਾ ਜੀ ਕੱਲ ਤੇ ਪਰਸੋਂ ਤੇ ਬਿੱਲ ਸਾਨੂੰ ਟੇਬਲ ਤੇ ਦੇਣਗੇ ਇਹੀ ਸ਼ੋਰ ਮਚਾਉਂਦੇ ਹੁੰਦੇ ਸੀ ਕਿ ਜੀ ਦੇ ਸਾਨੂੰ ਹਫਤਾ ਪਹਿਲਾਂ ਦਿਆ ਕਰੋ ਅਸੀਂ ਅਸੀਂ ਰਿਸਰਚ ਕਰਾਂਗੇ ਅਸੀਂ ਪੜਾਂਗੇ ਅਸੀਂ ਬਹਿਸ ਕਰਾਂਗੇ ਸੋ ਮੈਂ ਆਉਣਾ ਤਾਂ ਸਾਨੂੰ ਪੈਂਦਾ ਕਿਉਂਕਿ ਅਸੀਂ ਲੋਕਾਂ ਨੇ ਚੁਣ ਕੇ ਭੇਜਿਆ ਪਰ ਇਸ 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 ਵਿਧਾਨ ਸਭਾ ਦੀ ਬਿਲਡਿੰਗ ਹੀ ਨਜ਼ਰ ਆ ਰਹੀ ਤੁਹਾਨੂੰ ਇਹਦੇ ਵਿੱਚ ਕੋਈ ਅਰਥ ਦਾ ਕੰਮ ਹੋਣ ਵਾਲਾ ਨਹੀਂ ਗਾਚਾ ਜਿਆਰਾ ਸਾਹਿਬ ਪੰਜਾਬ ਦੀ ਬੈਕਗ੍ਰਾਉਂਡ ਕਿਸਾਨ ਅਜ ਚੰਡੀਗੜ੍ਹ ਦੇ ਵਿੱਚ ਖੜੇ ਹੋਇਆ ਵਿਧਾਨ ਸਭਾ ਵੱਲ ਮੂਵ ਕਰ ਰਿਹਾ ਲੇਕਿਨ ਉਹਨਾਂ ਵੱਡੇ ਪੱਤਰ ਤੇ ਫੇਰ ਉਹੀ ਜਿਹੜਾ ਸ਼ੰਭੂ ਬਾਰਡਰ ਦੇ ਉੱਤੇ ਹੋਇਆ ਸੀਗਾ ਮਾਰਟਰ ਕੈਨ ਉਹ ਸਾਰਾ ਦੇਖੋ ਗੱਲ ਇਹ ਆ ਕਿ ਜਿਹੜਾ ਭਗਵੰਤ ਮਾਨ ਹੈ ਨਾ ਇਹ ਬੇਸਿਕਲੀ ਬੀਜੇਪੀ ਦੀ ਬੀ ਟੀਮ ਆ ਐਨਐਸਐਸ ਨੇ ਲਾ ਕੇ ਸਾਡੇ ਨੌਜਵਾਨਾਂ ਨੂੰ 2 ਸਾਲ ਹੀ ਅੰਦਰ ਕਰ ਦਿੱਤਾ ਕਿਸਾਨਾਂ ਦੀ ਦੁਰਦਸ਼ਾ ਸ਼ੰਭੂ ਬਾਰਡਰ ਦੇ ਉੱਤੇ ਜਿਹੜੀ ਹੋਈ ਆ ਇਹਦੀ ਮਰਜ਼ੀ ਦੇ ਨਾਲ ਅੱਜ ਵੀ ਜਿਹੜਾ ਤਸ਼ੱਦਦ ਮੁਹੱਲੀ ਦੀ ਪੁਲਿਸ ਜਾਂ ਚੰਡੀਗੜ੍ਹ ਦੇ ਨਾਕੇ ਤੇ ਕਰਨਗੇ ਉਹਦੇ ਲਈ ਸਿੱਧਾ-ਸਿੱਧਾ ਜ਼ਿੰਮੇਵਾਰ ਹੋ ਗਿਆ ਕਿਸਾਨਾਂ ਨੂੰ ਚੰਡੀਗੜ੍ਹ ਵਿਧਾਨ ਸਭਾ ਚੋਂ ਤੇ ਕਿਉਂ ਰੋਕਦੇ ਨੇ ਕਿਉਂ ਡਰਦੇ ਨੇ ਇਸ ਕਰਕੇ ਉਹਨਾਂ ਦੇ ਜੋ ਵੀ ਅੱਜ लाठी चार्ज ਕੈਨਨ ਐਟ ਸੇਟਰਾ ਉਹਦੀ ਅਸੀਂ ਕਾਂਗਰਸ ਪਾਰਟੀ ਸਖਤ ਸ਼ਬਦਾਂ ਨਿਖੇਦੀ ਕਰਦੇ ਆਂ ਔਰ ਉਹਨਾਂ ਨੇ ਜਾਇਜ਼ ਮੰਗਾ ਨੇ ਉਹਨਾਂ ਨੇ ਕੋਈ ਗੱਲ ਗੈਰਵਾਜਬ ਨਹੀਂ ਕੀਤੀ ਪਰ ਅੱਜ ਜਿਹੜਾ ਇਹ ਸੈਸ਼ਨ ਆ ਮੈਂ ਸਮਝਦਾ ਕਿ ਇਹੀ ਲੋਕ ਜਿਹੜੇ ਕਹਿੰਦੇ ਸੀ 15 ਦਿਨ ਦਾ ਸੈਸ਼ਨ ਹੋਣਾ ਚਾਹੀਦਾ ਜੀ ਘਟੋ ਘਟ 70 ਲੱਖ ਰੁਪਏ ਜੀ ਬਰਬਾਦ ਕਰਤਾ ਅੱਜ ਇਹ ਬਰਬਾਦੀ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਹੈ ਇੱਥੇ ਵੀ ਕਿਹੜੀ ਕੋਈ ਫੈਸਲਾ ਨਹੀਂ ਲੈ ਸਕੀ ਸੀ ਇੱਕ ਸਾਲ ਤੋਂ ਤਿਆਰ ਸੀ ਕਿਹੜੀ ਨੀਤੀ ਬਣਾਈ ਇਹਨਾਂ ਨੇ ਸਵੈ ਸ਼ਰਾਬ ਦੀ ਨੀਤੀ ਤੋਂ ਕਿਹੜੀ ਨੀਤੀ ਬਣਾਈ ਦੱਸੋ ਮੈਨੂੰ ਇੰਡਸਟਰੀਅਲ ਪਾਲਿਸੀ ਇਹਨਾਂ ਦੇ ਕੋਲ ਨਹੀਂ ਐਗਰੀਕਲਚਰ ਪਾਲਿਸੀ ਸਭ ਤੋਂ ਇੰਪੋਰਟੈਂਟ ਸਟੇਟ ਹੈ ਗ੍ਰੇਡੀਅਨ ਸਟੇਟ ਹੈ ਪੰਜਾਬ ਸਾਡੇ ਕਰਜ਼ਈ ਹੋ ਕੇ ਕਿਸਾਨ ਆਤਮੱਤਿਆ ਕਰ ਰਹੇ ਨੇ ਇਹਨਾਂ ਕੋਲ ਪਾਲਿਸੀ ਐਨੀ 2.5 ਸਾਲ ਤੋਂ ਨੰਗੇ ਨੇ ਹੁਣ ਕਿਦੋਂ ਪਾਲਿਸੀ ਬਣਾਉਣੀ ਹੈ ਇਹਨਾਂ ਨੇ ਔਰ ਇਹ ਜਿਹੜੀ ਅਲੋਕੇਸ਼ਨ ਆ ਬਜਟ ਦੀ ਇਹ ਇੱਕ ਮਜ਼ਾਕ ਆ ਤੁਸੀਂ ਦੇਖੋ ਐਵੇਂ 2-3% ਟੋਟਲ ਬਜਟ ਦੀ ਅਲੋਕੇਸ਼ਨ ਐਗਰੀਕਲਚਰ ਸੈਕਟਰ ਲਈ ਜਿਹੜਾ ਸਭ ਤੋਂ ਇੰਪੋਰਟੈਂਟ ਸੈਕਟਰ ਹੈ ਸੇਮ ਗੋਸ ਫॉर ਦੀ ਇੰਡਸਟਰੀ ਦੇਰਫੋਰ ਅਸਲ ਵਿੱਚ ਕੀ ਆ ਕਿ ਇਹ ਇੱਕ ਮਜ਼ਾਕੀਆਂ ਦੀ ਸਰਕਾਰ ਬਣੀ ਹੋਈ ਆ ਇਹ ਕੋਈ ਸੀਰੀਅਸ ਇਸ਼ੂਜ਼ ਲੈਣ ਦੇ ਮਾਦਰ ਇਹ ਐਵੇਂ ਚੁਟਕਲੇ ਸੁਣਾਉਂਦੇ ਚੰਡੀਗੜ੍ਹ ਦੇ ਸਪੈਲਿੰਗ ਆਪੇ ਹੀ ਬੋਲ ਕੇ ਆਪੇ ਹੀ ਗਲਤ ਬੋਲ ਗਿਆ ਫਿਰ ਇਨੀ ਸ਼ਰਮ ਨਹੀਂ ਗਈ ਕਿ ਮੈਂ ਜਾ ਕੇ ਲੋਕਾਂ 'ਚ ਕਹਾਂ ਕਿ ਮੈਂ ਚੰਡੀਗੜ੍ਹ ਦੇ ਸ਼ਬਦ ਜਿਹੜੇ ਸਪੈਲਿੰਗ ਗਲਤ ਬੋਲ ਗਿਆ ਮੈਂ ਮਾਫੀ ਮੰਗਦਾ ਲੋਕਾਂ ਨੂੰ ਘਟਾਰੂ ਚੱਕਦਾ ਕਦੀ ਆਣ ਕੇ ਸਫਾਈ ਦਿੰਦੀ ਹੈ ਔਰ ਮਨ ਸਰਬਜੀਤ ਕੌਰ ਮਾਨੂੰ ਕੇ ਨੇ ਕੋਠੀ ਕਬਜ਼ਾ ਕਰ ਲਿਆ ਐਨਆਰਆਈ ਦੀ ਕਿਹਦੀ ਜਵਾਬ ਕਿਸੇ ਗੱਲ ਤੇ ਆਣ ਕੇ ਜਵਾਬ ਦੇ ਦਿੰਦਾ ਔਰ ਜੋ ਭਾਜਪਾ ਤਾਨਾਸ਼ਾਹੀ ਕਰ ਰਹੀ ਹੈ ਕੇਂਦਰ ਚ ਉਹ ਭਗਵੰਤ ਮਾਨ ਤੇ ਕੇਜਰੀਵਾਲ ਦੀ ਪਾਰਟੀ ਇੱਥੇ ਕਰ ਰਹੀ ਹੈ ਦਾਦੀ ਉੱਥੇ ਸੁਖਾਲ ਸਿੰਘ ਖੈਰਾ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਨਿਸ਼ਾਨੇ ਸਾਦੇ ਉੱਤੇ ਵਿਧਾਨ ਸਭਾ ਸੈਸ਼ਨ ਨੂੰ ਇੱਕ ਕੋਝਾ ਮਜ਼ਾਕ ਦੱਸਿਆ ਖੈਰਾਂ ਨੇ ਕਹਿਣਾ ਕਿ ਸਿਰਫ ਇੱਕ ਡੇਢ ਦਿਨ ਦਾ ਵਿਧਾਨ ਸਭਾ ਸੈਸ਼ਨ ਸਿਰਫ ਇੱਕ ਤਰ੍ਹਾਂ ਦਾ ਪੈਸੇ ਦਾ ਫਜ਼ੂਲ ਖਰਚਾ ਕਰਨਾ ਕਿਉਂਕਿ ਇਹਨਾਂ ਦਿਨ ਸਮੇਂ ਘੱਟ ਸਮੇਂ ਦੇ ਵਿੱਚ 50 ਦੇ ਮੁੱਦੇ ਤੇ ਕੋਈ ਵੀ ਚਰਚਾ ਨਹੀਂ ਹੋ ਸਕ ਜੇ ਚੱਲਦੇ ਆ ਸੁਖਵਾਲ ਸਿੰਘ ਖੈਰਾਂ ਦੇ ਵੱਲੋਂ ਲਗਾਤਾਰ ਪੰਜਾਬ ਸਰਕਾਰ ਨੂੰ ਘੇਰਿਆ ਜਾ ਰਿਹਾ